ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਆਪਣੇ ਇਲਾਕੇ ਦੇ ਵਿੱਚੋਂ ਨੁਕਰਾ ਘੋੜੀਆਂ ਦਿਖਾ ਰਹੇ ਹਾਂ, ਜੋ ਕਿ ਤੁਹਾਡੇ ਸਾਹਮਣੇ ਆ। ਮਾਂ ਮਾਂ ਔਰ ਬੱਚੀ ਦੋਨੋਂ ਨਾਲ ਨਾਲ ਖੜੀਆਂ ਨੇ। ਆਪਣੀ ਖੇਤੀ ਦੇ ਨਾਲ ਨਾਲ ਵੀਰ ਨੇ ਘੋੜੀਆਂ ਦੇ ਉੱਤੇ ਵੀ ਸ਼ੌਂਕ ਰੱਖਿਆ ਹੋਇਆ ਹੈਗਾ, ਜੋ ਕਿ ਆਪਣੇ ਘਰੇ ਹੀ ਘੋੜੀਆਂ ਦਾ ਤਬੇਲਾ ਬਣਾਇਆ ਹੋਇਆ ਹੈਗਾ ਵੀਰ ਨੇ। ਦੇਖੋ ਜੀ, ਇਸ ਘੋੜੀ ਨੂੰ ਕੱਲ ਤਕਰੀਬਨ ਦੋ ਸੌ ਕਿਲੋਮੀਟਰ ਦੂਰ ਜਾ ਕੇ ਵੀਰ ਨੇ ਇਹਦੀ ਭਰਵਾਈ ਕਰਵਾ ਕੇ ਲੈ ਕੇ ਆਏ ਨੇ। ਪਰਮਾਤਮਾ ਸੁੱਖ ਰੱਖੇ ਕਿ ਇਸ ਘੋੜੀ ਨੂੰ ਗੱਭਣ ਨਿਕਲਿਆ ਵੇ ਤੇ ਵੀਰ ਦੀ ਮਿਹਨਤ ਪੱਲੇ ਪੈ ਜੇ। ਦੇਖੋ ਜੀ ਤੁਸੀਂ, ਵੀਰ ਨੂੰ ਪੂਰਾ ਸ਼ੌਂਕ ਆ ਘੋੜੀਆਂ ਦਾ। ਆਪਾਂ ਨੂੰ ਘੋੜੀਆਂ ਦੀ ਇੰਨੀ ਜਾਣਕਾਰੀ ਨਹੀਂ ਵੀਰੇ, ਫੇਰ ਵੀ ਵੀਰ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਇਹ ਵੀਡੀਓ ਸ਼ੇਅਰ ਕਰ ਰਹੇ ਹਾਂ। ਜੇ ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਜੋ ਕਿ ਵੀਰ ਕੋਲੇ ਤਿੰਨ ਵਾਈਟ ਰੰਗ 'ਚ ਨੁਕਰੀਆਂ ਘੋੜੀਆਂ ਨੇ, ਦੋ ਰੈੱਡ ਨੇ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।